ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰੀਦੀ ਹੈ, ਵਾਹਿਗੁਰੂ ਸਭ ਨੂੰ ਤੰਦਰੁਸਤੀ ਬਖਸ਼ੀ, ਨਗਰ ਖੇੜੇ ਸੁੱਖ ਸ਼ਾਂਤੀ ਰੱਖੀ, ਮੇਰੇ ਪਰਿਵਾਰਾਂ ਦੇ ਵਿੱਚ ਬਸ ਠੰਡ ਵਰਤਾਈ। ਅੱਜ ਜੀ ਆਪਾਂ ਬਣਾਵਾਂਗੇ ਪਰਮਲ। ਆਪਾਂ ਅੱਧਾ ਕਿਲੋ ਪਰਮਲ ਲਿਆਂਦੇ ਨੇ ਜੀ। ਤੇ ਵੈਸੇ ਤਾਂ ਅੱਜ ਮੈਂ ਪੀਲੀ ਦਾਲ ਬਣਾਈ ਆ, ਨਿਆਣਿਆਂ ਨੇ ਜਿੱਦਾਂ ਵੀ ਨਾਲ ਕੋਈ ਸੁੱਕੀ ਸਬਜ਼ੀ ਹੋਣੀ ਚਾਹੀਦੀ ਆ। ਚਾਰ ਆਪਾਂ ਪਿਆਜ਼ ਪਾਵਾਂਗੇ, ਤਿੰਨ ਚਾਰ ਕੱਪ ਆਲੂ ਪਾਵਾਂਗੇ। ਆਲੂ ਪਾਉਣੇ ਪਰਮਲ ਦੇ ਵਿੱਚ ਮੇਰੇ ਲਈ ਬਹੁਤ ਜ਼ਰੂਰੀ ਨੇ। ਜੇ ਆਪਾਂ ਪਰਮਲ ਦੇ ਵਿੱਚ ਆਲੂ ਪਾਉਂਦੇ ਹਾਂ ਤਾਂ ਬਹੁਤ ਸਵਾਦ ਜਾਣੀ ਸਬਜ਼ੀ ਬਣਦੀ ਹੈ। ਜੇ ਇਹਦੀ ਕੱਲਿਆਂ ਦੀ ਆਪਾਂ ਬਣਾਉਂਦੇ ਹਾਂ ਨਾ, ਇਹ ਥੋੜ੍ਹੀ ਬੈਠਵੀਂ ਜਿਹੀ ਹੋ ਜਾਂਦੀ ਹੈ। ਆਲੂ ਪਾਵਾਂਗੇ, ਥੋੜ੍ਹੀ ਜਿਹੀ ਖੜਮੀ ਰਹੂਗੀ। ਤੁਹਾਨੂੰ ਮੈਂ ਦਿਖਾਉਂਗੀ ਵੀ ਕਿਹੜੀ ਚੀਜ਼ ਪਹਿਲਾਂ ਫਰਾਈ ਕਰਨੀ ਆ ਅਤੇ ਕਿਹੜੀ ਬਾਅਦ 'ਚ ਪਾਉਣੀ ਆ, ਕਿਹੜੀ ਤੀਜੇ ਨੰਬਰ 'ਤੇ ਪਾਉਣੀ ਆ। ਉਸੇ ਤਰ੍ਹਾਂ ਆਪਾਂ ਬਣਾਵਾਂਗੇ, ਤੁਹਾਨੂੰ ਤਰੀਕਾ ਵੀ ਦੱਸਾਂਗੇ, ਤੁਹਾਨੂੰ ਮਿਲਾਉਂਦੇ ਹਾਂ। ਮੈਂ ਹੁਣ ਇੱਥੇ ਪੱਖੇ ਥੱਲੇ ਚੱਕ ਲਈ ਜੀ, ਉੱਧਰ ਗਰਮੀ ਆ। ਮੈਂ ਉੱਧਰ ਵੈਸੇ ਦਾਲ ਦੂਲ ਬਣਾਈ, ਮੈਂ ਇੱਥੇ ਬਹਿ ਕੇ ਹੁਣ ਛਿੱਲਦੀ ਹਾਂ ਅਤੇ ਚੀਰਦੀ ਹਾਂ, ਫਿਰ ਆਪਾਂ ਚੱਲਦੇ ਹਾਂ ਜੀ ਕਿਚਨ 'ਚ ਮੇਰੀ 'ਚ। ਚਲੋ ਜੀ, ਮਿਲਦੇ ਹਾਂ। ਆਹ ਲਓ ਜੀ, ਆਪਾਂ ਆਲੂ ਕੱਟ ਲਏ ਨੇ। ਆਲੂ ਕੱਟਣੇ ਨੇ ਬਰੀਕ ਬਰੀਕ, ਕੋਈ ਬਾਹਲੇ ਮੋਟੇ ਨਹੀਂ ਕੱਟਣੇ ਹੈਗੇ। ਅਤੇ ਹੁਣ ਆਪਾਂ ਕੱਟਦੇ ਹਾਂ ਪਿਆਜ਼। ਪਿਆਜ਼ ਵੀ ਬਸ ਪਤਲੇ ਪਤਲੇ ਹੀ ਕੱਟਣੇ, ਕੋਈ ਬਾਹਲੇ ਜ਼ਿਆਦਾ ਮੋਟੇ ਨਹੀਂ ਕੱਟਣੇ, ਕਿਉਂ ਜਿਹੜੇ ਜਲਦੀ ਪਰਮਲ ਦੇ ਨਾਲ ਹੀ ਬਣ ਜਾਣ, ਨਹੀਂ ਤਾਂ ਫਿਰ ਇਹ ਵਿੱਚੋਂ ਕੱਚੇ ਵੀ ਰਹਿ ਸਕਦੇ ਨੇ। ਇਹ ਨਾਲੇ ਤਾਂ ਥੋੜ੍ਹਾ ਜਿਹਾ ਵਧਾਰਾ ਹੋ ਜੂ। ਜੇ ਇਕੱਲੇ ਪਰਮਲਾਂ ਦੀ ਬਣਾਉਂਦੇ ਨਾ, ਉਹਦੇ ਕਚਿਆਣ ਜਿਹੀ ਆਉਣ ਲੱਗ ਜਾਂਦੀ ਹੈ, ਉਹਨਾਂ ਪਰਮਲ ਦਾ ਹੀ ਸਵਾਦ ਜਿਹਾ ਆਉਂਦਾ ਮੂੰਹ ਦੇ ਵਿੱਚ। ਇਹਦੇ ਵਿੱਚ ਜੇ ਪਿਆਜ਼ 'ਤੇ ਆਪਾਂ ਆਹ ਪਾਵਾਂਗੇ ਨਾ, ਨਾਲ ਇਹਨਾਂ ਦਾ ਵੀ ਸਵਾਦ ਆਉਂਦਾ ਬਹੁਤ ਸੋਹਣਾ। ਅਤੇ ਆਪਾਂ ਫਿਰ ਪਰਮਲ ਵੀ ਕੱਟ ਰਹੇ ਹਾਂ। ਆਹ ਲਓ ਜੀ, ਆਪਾਂ ਗੈਸ ਕਰਤਾ ਚਾਲੂ। ਆਪਾਂ ਹੁਣ ਪਾਉਂਦੇ ਹਾਂ ਜੀ ਤੇਲ। ਤੇਲ ਥੋੜ੍ਹਾ ਜਿਹਾ ਆਮ ਸਬਜ਼ੀ ਨਾਲੋਂ, ਜਿਵੇਂ ਤੜਕਾ ਲਾਉਂਦੇ ਤਰੀ ਵਾਲੀ ਨੂੰ, ਉਹਦੇ ਨਾਲੋਂ ਥੋੜ੍ਹਾ ਜ਼ਿਆਦਾ ਪਊਗਾ, ਕਿਉਂਕਿ ਇਹਦੇ ਵਿੱਚ ਹੀ ਫਰਾਈ ਹੋਣੀ ਆ ਉਹ ਸਾਰੀ ਹੀ। ਇਹ ਲਓ ਜੀ, ਗੈਸ ਆਪਣਾ ਚੱਲ ਰਿਹਾ। ਪਹਿਲਾਂ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਜੀਰਾ ਸਿੱਟ ਦਾਂਗੇ। ਆਹ ਲਓ ਜੀ, ਆਪਾਂ ਇੰਨੇ ਕੁ ਪਿਆਜ਼ ਕੱਟੇ ਨੇ, ਇੱਕ ਕਟੋਰੀ ਸਮਝੋ, ਇੰਨੇ ਕੁ ਆਲੂ ਕੱਟੇ ਨੇ। ਆਹ ਆਪਣੇ ਪਰਮਲ ਨੇ। ਇਹ ਆਪਾਂ ਥੋੜ੍ਹਾ ਜਿਹਾ ਜੀਰਾ ਪਾ ਦਈਏ। ਤੇਲ ਲਿਫਾਫਾ ਫੜ ਕੇ ਰੁਕੇ ਰਹਿਣਾ ਅਜੇ ਨਾ। ਜੀਰਾ ਮਾੜਾ ਜਿਹਾ ਬਚ ਗਿਆ। ਜੀਰਾ ਲੱਗ ਗਿਆ ਆਪਣਾ। ਆਹ ਦੋ ਤਿੰਨ ਕੁ ਗੱਠੀਆਂ ਕੱਟੀਆਂ ਨੇ। ਇਹਨੂੰ ਪਹਿਲਾਂ ਮੈਂ ਇਹਨੂੰ ਸਾਰਿਆਂ ਨੂੰ ਪਹਿਲਾਂ ਇਹਨੂੰ ਭੁੰਨੂਗੀ, ਕਿਉਂਕਿ ਇਹਦਾ ਕੱਚਾਪਣ ਜਿਹਾ ਚਲਿਆ ਜਾਵੇ।
ਦੇਖੋ ਕਿੰਨੀ ਸੋਹਣੀ ਫਰੈਗਨੈਂਸ ਆਉਂਦੀ ਆ। ਹੁਣ ਇਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਆਲੂ, ਕਿ ਆਲੂ ਥੋੜ੍ਹੇ ਸਖਤ ਹੁੰਦੇ ਨੇ, ਜਿਹੜੇ ਪਰਮਲ ਨੇ ਬਿਲਕੁਲ ਸੌਫਟ ਹੁੰਦੇ ਨੇ, ਇਹਨਾਂ ਨੂੰ ਨਹੀਂ ਬਾਹਲਾ ਚਿਰ ਲੱਗਣਾ। ਪਿਆਜ਼ਾਂ ਨੇ ਵੀ ਛੇਤੀ ਬਣ ਜਾਣਾ। ਥੋੜ੍ਹਾ ਜਿਹਾ ਆਲੂਆਂ ਨੂੰ ਆਪਾਂ ਪਹਿਲਾਂ ਫਰਾਈ ਕਰਨਾ। ਮਾੜਾ ਜਿਹਾ ਲਸਣ ਭੁੱਜ ਜਾਵੇ ਆਪਣਾ, ਇਹਦਾ ਕੱਚਾਪਣ ਜਿਹਾ ਹਟ ਜਾਵੇ। ਆਪਾਂ ਆਲੂ ਪਾ ਲਏ। ਆਲੂ ਭਾਈ ਇੱਕ ਤੂੰ ਕੱਚਾ ਹੀ ਕਿੱਥੇ ਰਹਿ ਗਿਆ ਭਾਈ? ਇੱਕ ਆਲੂ ਕਹਿੰਦਾ ਮੈਂ ਵਿੱਚ ਵੜਨਾ ਨਹੀਂ ਗਾਰੇ 'ਚ। ਆਲੂਆਂ ਦੇ ਨਾਲ ਨਾ ਇਹ ਪਰਮਲ ਨੇ ਜਿਹੜੇ ਬਹੁਤ ਸਵਾਦ ਲੱਗਦੇ ਨੇ। ਜੇ ਇਹਨਾਂ ਦੀ ਕੱਲਿਆਂ ਦੀ ਬਣਾਓ ਨਾ, ਥੋੜ੍ਹੀ ਜਿਹੀ ਕਚਿਆਣ ਜਿਹੀ ਜਿਵੇਂ ਆਉਂਦੀ ਹੈ ਕਿਸੇ ਚੀਜ਼ ਤੋਂ, ਔਕਣ ਆਉਣ ਲੱਗ ਜਾਂਦੀ ਹੈ। ਹੁਣ ਜਿਵੇਂ ਆਪਾਂ ਵਿੱਚ ਇਹਦੇ ਆਲੂ ਪਾਵਾਂਗੇ, ਆਲੂਆਂ ਦੇ ਨਾਲ ਇਹਦੀ ਬਿਲਕੁਲ ਨਹੀਂ ਆਉਣੀ ਹੈਗੀ। ਲਓ ਜੀ, ਹੁਣ ਇਹਨੂੰ ਆਲੂਆਂ ਨੂੰ ਆਪਾਂ ਗੇੜਾ ਦਵਾ ਦਈਏ। ਦੇਖੋ ਲਸਣ ਬਿਲਕੁਲ ਉਹਦੇ ਵਿੱਚ ਬਰਾਊਨ ਹੋ ਚੁੱਕਿਆ। ਆਲੂਆਂ ਨੂੰ ਚਿਰ ਲੱਗਣਾ, ਪਰਮਲ ਤਾਂ ਜਲਦੀ ਬਣ ਜਾਂਦੇ ਨੇਗੇ। ਪਰਮਲ ਇਹਦੇ ਹੱਡਾਂ ਜਿਹਾਂ ਨੂੰ ਤੇਲ ਲੱਗ ਜਵੇ ਨਾਲ ਆਲੂਆਂ ਦੇ। ਇਹਦੇ ਵਿੱਚ ਕੋਈ ਪਾਣੀ ਤਾਂ ਪੈਣਾ ਨਹੀਂ, ਤੁਹਾਨੂੰ ਪਤਾ ਹੀ ਵੀ ਬਣਨੀ ਇਹਨੇ ਬਿਲਕੁਲ ਤੇਲ ਦੇ ਵਿੱਚ ਹੀ ਆ, ਕੋਈ ਪਾਣੀ ਤਾਂ ਆਪਾਂ ਪਾਉਣਾ ਨਹੀਂ ਹੈਗਾ। ਹੁਣ ਆਪਾਂ ਪਾ ਦਿੰਦੇ ਹਾਂ ਜੀ ਪਿਆਜ਼। ਪਿਆਜ਼ਾਂ ਨੂੰ ਵੀ ਮਾੜਾ ਜਿਹਾ ਗੇੜਾ ਆ ਜਾਵੇ। ਪਿਆਜ਼ਾਂ ਦੇ ਵੀ ਹੱਡਾਂ ਜਿਹਾਂ ਨੂੰ ਲੱਗ ਗਿਆ ਤੇਲ, ਹੋ ਗਿਆ ਉਹਨਾਂ ਦਾ ਵੀ ਆਲੂਆਂ ਦੇ ਨਾਲ ਮੇਲ ਪਿਆਜ਼ਾਂ ਦਾ। ਆਹ ਲਓ ਜੀ, ਹੁਣ ਆਪਾਂ ਪਾਵਾਂਗੇ ਜੀ ਪਰਮਲ। ਆਹ ਲਓ ਜੀ, ਦੇਖੋ ਪਰਮਲ ਤੁਸੀਂ ਬਰੀਕ ਬਰੀਕ ਕੱਟੋ, ਜੇ ਮੋਟੇ ਮੋਟੇ ਕੱਟ ਦਿੰਦੇ ਨਾ, ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੁੰਦਾ, ਉਹ ਛੇਤੀ ਸੁੱਕਦਾ ਨਹੀਂ ਹੁੰਦਾ। ਜੇ ਆਪਣੇ ਪਤਲੇ ਪਤਲੇ ਕੱਟੇ ਹੋਣਗੇ, ਇਹਨਾਂ ਨੂੰ ਛੇਤੀ ਸੇਕ ਲੱਗਦਾ ਤੇ ਛੇਤੀ ਬਣਦੇ ਨੇਗੇ। ਐ ਨਹੀਂ ਹੈਗਾ ਵੀ ਫਿਰ ਇਹ ਰੁਕ ਜਾਣਗੇ। ਤੁਹਾਨੂੰ ਮੈਂ ਬਣਿਆ ਤੇ ਦਿਖਾਉਂਦੇ ਆ, ਬਣੇ ਰਹੋ ਜੀ ਨਾਲ ਵੀਡੀਓ ਦੇ। ਦੇਖੋ ਜੀ, ਹੋ ਗਏ ਅੱਧੇ ਫਰਾਈ ਜੇ ਤਾਂ ਅੱਧ ਫਰਾਈ ਜੇ ਹੋ ਗਈ, ਅੱਧੇ ਕੁ ਹੋਰ 10 ਕੁ ਮਿੰਟ ਹੋਰ ਲੱਗਣਗੇ ਜੀ। ਲੈ ਦੇਖੋ, ਨਾਲ ਇਹਦਾ ਮੇਲ ਹੋ ਗਿਆ ਆਲੂਆਂ ਦੇ ਨਾਲ। ਇਹਨੇ ਹੌਲੀ ਹੌਲੀ ਬਣਨਾ, ਇਹਦੇ ਨਾਲ ਤਾਂ ਬਹੁਤ ਸਵਾਦ ਲੱਗਣੀ ਆਲੂਆਂ ਦੇ ਨਾਲ ਤਾਂ। ਦੇਖੋ, ਇਹ ਤਾਂ ਜੇ ਕਿਤੇ ਸਫ਼ਰ 'ਚ ਲੈ ਕੇ ਜਾਣੀ ਹੋਵੇ, ਇੰਨੀ ਸਵਾਦ ਲੱਗਦੀ ਆ, ਬਹੁਤ ਜ਼ਿਆਦਾ। ਆ ਹੁਣ ਜਿੰਨਾ ਇਹਦੇ ਵਿੱਚ ਆਹ ਪਰਮਲਾਂ ਜਿਹਾਂ 'ਚ ਪਾਣੀ ਆ, ਸਾਰਾ ਇਹਨੇ ਤੇਲ ਨੇ ਸੋਫਟ ਕਰ ਦੇਣਾ ਨਾ, ਮਚਾ ਦੇਣਾ ਇਹ 'ਚ।
ਇਹਦੇ ਵਿੱਚ ਬਸ ਇੱਥੇ ਹੀ ਲੂਣ ਮਿਰਚ ਪੈ ਜਾਣਾ। ਜਿਵੇਂ ਭਿੰਡੀਆਂ ਦੀ ਸਬਜ਼ੀ ਬਣਾਉਂਦੇ, ਬਸ ਉਹੀ ਤਰੀਕਾ ਇਹਦਾ ਵੀ ਬਣਾਉਣ ਦਾ। ਕੋਈ ਐ ਨਹੀਂ ਹੈਗਾ ਵੀ ਕੋਈ ਮਸਾਲਾ ਕੁੱਟਣਾ ਜਾਂ ਕੱਟਣਾ, ਨਹੀਂ ਜੀ, ਬਸ ਸਿੱਧਾ ਹੀ ਆ ਕੰਮ। ਤੁਸੀਂ ਵੀ ਬਣਾ ਕੇ ਦੇਖਿਓ, ਕਿੰਨੇ ਸਵਾਦ ਲੱਗਦੇ ਨੇ। ਕਈ ਵਾਰ ਆਪਾਂ ਜਿਵੇਂ ਇਕੱਲੇ ਵੀ ਬਣਾ ਲੈਂਦੇ ਹਾਂ, ਉਹ ਥੋੜ੍ਹਾ ਜਿਹਾ ਸਵਾਦ, ਥੋੜ੍ਹਾ ਜਿਹਾ ਫਰਕ ਪੈ ਜਾਂਦਾ ਉਹਦਾ। ਆਹ ਲਓ ਜੀ, ਸਾਰਾ ਕੁਛ ਆਪਣਾ ਪਿਆਜ਼, ਚਿੱਬੜ, ਚਿੱਬੜ ਵੀ ਕਹਿੰਦੇ ਆ, ਪਰਮਲ ਵੀ ਕਹਿੰਦੇ ਆ, ਵਿੱਚ ਆਲੂ, ਸਾਰਾ ਕੁਛ ਭੁੱਜ ਗਿਆ ਜੀ। ਹੁਣ ਆਪਾਂ ਪਾਉਣ ਲੱਗੇ ਹਾਂ ਇਹਦੇ ਵਿੱਚ ਲੂਣ ਮਿਰਚ। ਲੂਣ ਮਿਰਚ ਤੁਸੀਂ ਆਪਦੇ ਅਨੁਸਾਰ ਪਾਉਣਾ, ਅਸੀਂ ਥੋੜ੍ਹਾ ਤੇਜ਼ ਖਾਂਦੇ ਹਾਂ ਤੇ ਤੁਸੀਂ ਆਪਦੇ ਹਿਸਾਬ ਨਾਲ ਪਾਇਓ ਭਾਈ। ਤੇ ਆਹ ਲਓ ਜੀ, ਸਬਜ਼ੀ ਤਿਆਰ ਹੈ। ਹੁਣ ਬਸ ਹਲਦੀ ਨੂੰ ਸੇਕ ਲੱਗ ਜਾਵੇ ਮਾੜਾ ਜਿਹਾ। ਇਹ ਬਸ ਭਿੰਡੀਆਂ ਵਾਲਾ ਹੀ ਹਿਸਾਬ ਆ ਜੀ, ਜਿਵੇਂ ਆਪਾਂ ਭਿੰਡੀਆਂ ਬਣਾਉਂਦੇ ਹਾਂ ਉਵੇਂ ਬਣਾਉਣੀ ਆ। ਜਾਣੀ ਆਲੂ ਤੁਸੀਂ ਜ਼ਰੂਰ ਪਾ ਲਿਓ, ਆਲੂਆਂ ਨਾਲ ਬਹੁਤ ਇਹਦਾ ਟੇਸਟ ਦਾ ਫਰਕ ਪੈਂਦਾ। ਕੱਲਿਆਂ ਜੇ ਆਪਾਂ ਬਣਾਉਂਦੇ ਹਾਂ ਤਾਂ ਹੋਰ ਹਿਸਾਬ ਦੀ ਬਣਦੀ ਆ। ਦੇਖੋ ਲੈ, ਕਿੰਨਾ ਸੋਹਣਾ ਇਹਦਾ ਕਲਰ ਆ। ਆਹ ਲਓ ਜੀ। ਕੋਈ ਇਹਦੇ ਵਿੱਚ ਪਾਣੀ ਪਾਉਣ ਦੀ ਲੋੜ ਨਹੀਂ, ਕੁਛ ਵੀ ਪਾਉਣ ਦੀ ਲੋੜ ਨਹੀਂ। ਇਹ ਸਿਰਫ ਬਣਨੀ ਤੇਲ 'ਚ ਹੀ ਆ, ਚਾਹੇ ਰਿਫਾਇੰਡ ਪਾ ਲਓ, ਤੇਲ ਪਾ ਲਓ, ਉਹ ਤੁਹਾਡੀ ਇੱਛਾ ਜੀ। ਆਹ ਹੁਣ ਜਿਵੇਂ ਕੜਾਹੀ ਦੇ ਥੱਲੇ ਹੀ ਲੱਗ ਗਏ, ਜਿਹੜੇ ਬੀਜ ਜਿਹੇ ਨਿਕਲਦੇ ਨੇ ਇਹਦੇ ਵਿੱਚੋਂ ਨਾ, ਪਰਮਲ ਦੇ ਵਿੱਚੋਂ, ਉਹ ਥੱਲੇ ਲੱਗ ਜਾਂਦੇ ਨੇ ਜੀ। ਆਹ ਲਓ ਜੀ। ਸਬਜ਼ੀ ਆਪਣੀ ਤਿਆਰ ਆ ਜੀ। ਤੇ ਦੱਸਣਾ ਜੀ ਤੁਹਾਨੂੰ ਇਹ ਰੈਸਪੀ ਕਿਵੇਂ ਲੱਗੀ ਹੈ। ਤੇ ਨਾਲੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਘੰਟੀ ਵਾਲਾ ਬਟਨ ਦਬਾ ਦਿਓ ਜੀ। ਤੇ ਜਿਹੜੇ ਪਹਿਲਾਂ ਪਰਿਵਾਰ ਜੁੜੇ ਹੋਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਜੁੜੇ ਰਹਿਣਾ, ਵੱਧ ਤੋਂ ਵੱਧ ਜੁੜੋ, ਜੁੜਨ ਦੇ ਨਾਲ ਹੀ ਹੌਸਲਾ ਮਿਲਦਾ। ਇੱਕ ਕਈ ਵਾਰ ਮੇਰੀਆਂ ਭੈਣਾਂ ਕਹਿੰਦੀਆਂ ਨੇ, "ਬੇਬੇ ਉਹ ਖੂੰਜੇ ਜਿਹੇ 'ਚ ਹੀ ਬੈਠੀ ਰਹਿੰਦੀ ਆ।" ਭਾਈ ਮੇਰੇ ਦੁਖਦੇ ਨੇ ਗੋਡੇ ਵੀ, ਮੈਂ ਖੜ੍ਹ ਕੇ ਕੁਛ ਨਹੀਂ ਕਰ ਸਕਦੀ। ਜੋ ਕੁਛ ਮੈਂ ਖਾਣਾ ਬਣਾਉਣਾ ਤਾਂ ਮੈਂ ਬੈਠ ਕੇ ਹੀ ਬਣਾਉਂਦੀ ਹਾਂ। ਮੇਰੀ ਬਾਹਰਲੀ ਸਾਈਡ ਰਸੋਈ ਦੀ ਸੈਲਫ ਬਣੀ ਹੋਈ ਦਿਖਾ ਦਿਓ। ਜਦ ਮੇਰੇ ਗੋਡੇ ਨਹੀਂ ਸੀ ਦੁਖਦੇ, ਮੈਂ ਆਹ ਬਾਹਰਲੀ ਸੈਲਫ ਤੇ ਖੜ੍ਹ ਕੇ ਵੀ ਬਣਾ ਲੈਂਦੀ ਸੀ, ਲੱਗਣਾ ਜੀ ਅੰਦਰ ਗਰਮੀ ਆ। ਹੁਣ ਬਿਲਕੁਲ ਖੜ੍ਹ ਕੇ ਨਹੀਂ ਹੁੰਦਾ ਹੈਗਾ। ਖੜ੍ਹ ਕੇ ਤਾਂ ਸਿਰਫ ਮੈਂ ਇਕੱਲਾ ਸੈਲਫ ਤੇ ਖੜ੍ਹ ਕੇ ਆਟਾ ਹੀ ਗੁੰਨ੍ਹਣਾ ਜੀ, ਪਰਾਤ ਉੱਤੇ ਧਰ ਕੇ, ਹੋਰ ਨਹੀਂ ਕੁਛ ਹੁੰਦਾ। ਹੋਰ ਬਾਕੀ ਤਾਂ ਮੈਂ ਇੱਥੇ ਬੈਠ ਕੇ ਬਣਾ ਸਕਦੀ ਹਾਂ, ਕਿਉਂ ਗੋਡੇ ਵਾਹਵਾ ਹੀ ਦੁਖਦੇ ਨੇ। ਚਲੋ ਜੀ, ਦੱਸਣਾ ਜਾਣੀ ਕਮੈਂਟ ਜ਼ਰੂਰ ਕਰਨਾ ਜੀ, ਕਮੈਂਟ ਤੁਹਾਡੇ ਭੇਜੇ ਹੋਏ ਪੜ੍ਹਾਂਗੇ, ਪੜ੍ਹ ਕੇ ਪਤਾ ਲੱਗੂਗਾ। ਤੇ ਨਾਲੇ ਤੁਹਾਨੂੰ ਕੋਈ ਸਵੇਰੇ ਕੋਈ ਲੋਕ ਗੀਤ ਵੀ ਸੁਣਾਉਂਦੇ ਆ, ਤੁਸੀਂ ਜੁੜੇ ਰਹਿਣਾ ਜੀ ਸਾਹਿਬ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਚਲੋ।